ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਚਮਕੌਰ ਦੀ ਗੜ੍ਹੀ ਤੋਂ ਚੱਲ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਹੁੰਦਿਆਂ ਹੁੰਦਿਆਂ ਤੇ ਮਾਲਵੇ ਦੀ ਧਰਤੀ ਤੇ ਦੀਨੇ ਕਾਂਗੜ ਦੀ ਧਰਤੀ ਤੇ ਪਹੁੰਚਦੇ ਆ। ਦੀਨੇ ਕਾਂਗੜ ਦੀ ਧਰਤੀ ਤੇ ਉਸ ਵੇਲੇ ਤਿੰਨ ਸੱਕੇ ਭਰਾ ਜਿਹੜੇ ਚੌਧਰੀ ਨੇ, ਇੱਕ ਭਾਈ ਸ਼ਮੀਰ ਹੈ, ਦੂਜਾ ਭਾਈ ਲਖਮੀਰ ਹੈ, ਤੀਜਾ ਭਾਈ ਤਖਤ ਮੱਲ ਹੈ। ਇਹਨਾਂ ਤਿੰਨਾਂ ਨੂੰ ਹਜੂਰ ਦੇ ਆਉਣ ਦਾ ਪਤਾ ਲੱਗਿਆ। ਇਹ ਬੜੀ ਭਾਵਨਾ ਨਾਲ, ਸ਼ਰਧਾ ਨਾਲ ਗੁਰੂ ਚਰਨਾਂ ਵਿੱਚ ਜਾ ਕੇ ਮੱਥਾ ਟੇਕਦੇ ਐ ਤੇ ਸਤਿਗੁਰੂ ਨੂੰ ਬੜੇ ਅਦਬ ਨਾਲ ਲੈ ਕੇ ਆਉਂਦੇ ਐ। ਇੱਥੇ ਮਹਾਰਾਜ ਨੇ ਦੀਨੇ ਕਾਂਗੜ ਦੀ ਧਰਤੀ ਤੇ ਜਫਰਨਾਮਾ ਸਾਹਿਬ ਲਿਖਿਆ ਹੈ ਤੇ ਮਹਾਰਾਜ 3 ਮਹੀਨਿਆਂ ਦੇ ਕਰੀਬ ਇੱਥੇ ਸਮਾਂ ਗੁਜ਼ਾਰਦੇ ਐ। ਰੱਬੀ ਉਪਦੇਸ਼ ਵੀ ਵੰਡਿਆ, ਸ਼ਸਤਰ ਵਿੱਦਿਆ ਨਾਲ ਵੀ ਸਿੱਖ ਸੰਗਤਾਂ ਨੂੰ ਜੋੜਿਆ, ਅੰਮ੍ਰਿਤ ਦੇ ਬਾਟੇ ਵੀ ਤਿਆਰ ਕੀਤੇ, ਅੰਮ੍ਰਿਤ ਧਾਰੀ ਵੀ ਬਣਾਏ। ਔਰ ਇਹ ਜਿਹੜਾ ਸ਼ਮੀਰ ਚੌਧਰੀ ਹੈ ਨਾ, ਇਹਦੇ ਜੀਵਨ ਦੀ ਘਟਨਾ ਵੀ ਰੋਜ਼ਾਨਾ ਗੁਰੂ ਚਰਨਾਂ ਵਿੱਚ ਆਉਂਦਾ ਹੈ। ਇੱਕ ਦਿਨ ਸ਼ਾਮ ਦਾ ਵੇਲਾ ਹੈ, ਗੁਰੂ ਦਰਬਾਰ ਵਿੱਚ ਆਇਆ, ਬਹੁਤ ਉਦਾਸ ਹੈ, ਚਿਹਰਾ ਢਲਿਆ ਹੋਇਆ ਹੈ। ਇਹ ਕੁਦਰਤੀ ਗੱਲ ਹੈ, ਰੱਬ ਦੀ ਏਡੀ ਬਖਸ਼ਿਸ਼ ਹੈ, ਮਨੁੱਖ ਮਨੁੱਖ ਦਾ ਚਿਹਰਾ ਵੇਖ ਕੇ ਵੀ ਦੱਸ ਦਿੰਦਾ ਵੀ ਅੱਜ ਇਹਦਾ ਅੰਦਰ ਦਾ ਹਾਲ ਕੀ ਹੈ। ਤੁਸੀਂ ਵੇਖੋ, ਕਈ ਵਾਰੀ ਬੰਦਾ ਹੱਸਦਾ ਜੇ ਆਏ ਤੇ ਬੰਦਾ ਉਸੇ ਵੇਲੇ ਪੁੱਛਦਾ ਵੀ ਤੂੰ ਬੜਾ ਖੁਸ਼ ਹੈ, ਕੀ ਗੱਲ, ਅੱਜ ਕਾਹਦੀ ਖੁਸ਼ੀ ਹੈ? ਕਦੀ ਬੰਦਾ ਗਮਗੀਨ ਹੋਵੇ, ਦੁਖੀ ਹੋਵੇ ਤੇ ਉਹਦੇ ਚਿਹਰੇ ਦੀ ਉਦਾਸੀ ਵੇਖ ਕੇ ਆਪਾਂ ਅੰਦਾਜ਼ਾ ਲਾ ਲੈਂਦੇ ਹਾਂ ਵੀ ਕਿਸੇ ਕਾਰਨ ਦੁਖੀ ਹੈ। ਤੇ ਕਈ ਵਾਰੀ ਬੰਦਾ ਕ੍ਰੋਧੀ ਹੋਵੇ ਤੇ ਉਹਦੇ ਚਿਹਰੇ ਤੋਂ ਪਤਾ ਲੱਗ ਜਾਂਦਾ ਵੀ ਅੱਜ ਕਾਹਦਾ ਕ੍ਰੋਧ ਹੈ ਤੈਨੂੰ। ਇਹਦਾ ਮਤਲਬ ਹੈ ਵੀ ਰੱਬ ਨੇ ਸਾਡੀ ਜਿਹੜੀ ਬਣਤਰ ਬਣਾਈ ਹੈ ਨਾ, ਇਹਦੇ ਵਿੱਚ ਵੀ ਬੜੀ ਵੱਡੀ ਬਖਸ਼ਿਸ਼ ਵਰਤਾਈ ਹੈ। ਦਸਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਸ਼ਾਮ ਵੇਲੇ ਸ਼ਮੀਰ ਚੌਧਰੀ ਆਇਆ ਤੇ ਚਿਹਰਾ ਬੜਾ ਉਦਾਸ ਹੈ। ਗੁਰੂ ਕਲਗੀਧਰ ਪਾਤਸ਼ਾਹ ਅੰਤਰਜਾਮੀ ਕਹਿਣ ਲੱਗੇ ਵੀ ਸ਼ਮੀਰ ਚੌਧਰੀ ਕੀ ਕਾਰਨ ਹੈ, ਉਦਾਸ ਬੜਾ ਹੈ? ਇਹਨੇ ਹੱਥ ਜੋੜ ਕੇ ਬੇਨਤੀ ਆਖੀ, ਕਹਿਣ ਲੱਗਿਆ, ਪਾਤਸ਼ਾਹ ਤੁਹਾਡੀ ਕਿਰਪਾ ਨਾਲ ਰਾਜ ਭਾਗ ਹੈ, ਦੁਨਿਆਵੀ ਪਦਾਰਥ ਦੀ ਕਮੀ ਨਹੀਂ, ਪਰ ਇੱਕ ਗੱਲ ਦੀ ਬੜੀ ਵੱਡੀ ਚਿੰਤਾ ਲੱਗੀ, ਜਿੰਨਾ ਸਮਾਂ ਤੁਹਾਡੀ ਸੰਗਤ ਨਹੀਂ ਕੀਤੀ ਸੀ, ਤੁਹਾਡੇ ਬਚਨ ਨਹੀਂ ਸੁਣੇ ਸਨ, ਪਤਾ ਹੀ ਨਹੀਂ ਸੀ, ਮਨੁੱਖਾ ਜਨਮ ਵਿਅਰਥ ਗਵਾਉਂਦੇ ਰਹੇ। ਜਦੋਂ ਦੇ ਤੁਹਾਡੇ ਚਰਨਾਂ ਵਿੱਚ ਜੁੜੇ ਆ, ਤੁਹਾਡੇ ਬਚਨ ਸੁਣੇ ਐ, ਤੇ ਪਤਾ ਲੱਗਿਆ ਵੀ ਅਸੀਂ ਤੇ ਪਿੱਛੇ ਕਈ ਜਨਮ ਭੋਗ ਕੇ ਆਏ ਐ, ਕਈ ਜੂਨਾਂ ਵਿੱਚੋਂ ਭਟਕਦੇ ਭਟਕਦੇ ਆਏ ਐ, ਕਦੀ ਪਸ਼ੂ ਬਣੇ, ਕਦੀ ਪੰਛੀ ਬਣੇ, ਕਦੀ ਰੁੱਖ ਪੱਥਰਾਂ ਵਿੱਚੋਂ ਦੀ ਹੋ ਕੇ ਇਹ ਮਨੁੱਖਾ ਜਨਮ ਮਿਲਿਆ ਹੈ। ਤੇ ਜੇ ਹੁਣ ਵੀ ਧਰਮ ਨਾ ਕਮਾਇਆ, ਗੁਰੂ ਦੀ ਕਿਰਪਾ ਨਾ ਹੋਈ, ਤੇ ਇਹ ਜੰਮਣ ਮਰਨ ਦੇ ਗੇੜ ਵਿੱਚ ਫਿਰ ਉਲਝਣਾ ਪੈ ਜਾਣਾ। ਤੇ ਸਤਿਗੁਰੂ ਮੇਰੀ ਤੁਹਾਡੇ ਚਰਨਾਂ ਵਿੱਚ ਅਰਦਾਸ ਹੈ, ਮੇਰਾ ਇੱਕ ਦੁੱਖ ਹੈ, ਮੇਰੇ ਤੇ ਕਿਰਪਾ ਕਰੋ, ਮੈਂ ਜੰਮਣ ਮਰਨ ਦੇ ਗੇੜ ਵਿੱਚ ਜੂਨਾਂ ਵਿੱਚ ਭਟਕਣਾ ਨਹੀਂ ਚਾਹੁੰਦਾ, ਮੇਰਾ ਜੰਮਣ ਮਰਨ ਕੱਟ ਦਿਓ, ਮੈਨੂੰ ਆਪਣੇ ਚਰਨਾਂ ਵਿੱਚ ਥਾਂ ਬਖਸ਼ ਦਿਓ, ਮੈਂ ਰੱਬੀ ਦਰ ਪ੍ਰਵਾਨ ਹੋ ਸਕਾਂ, ਬਾਰ-ਬਾਰ ਇਹ ਜੰਮਣ ਮਰਨ ਦੇ ਗੇੜ ਵਿੱਚੋਂ ਬਾਹਰ ਨਿਕਲ ਜਾਵਾਂ। ਅੰਮ੍ਰਿਤ ਬਾਣੀ ਦਾ ਇੱਕ ਬਚਨ ਹੈ, ਜਮ ਜਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ ਲੰਮੇ। ਇਹ ਬੜੀ ਵੱਡੀ ਤੇ ਬੜੀ ਲੰਮੀ ਸਜ਼ਾ ਹੈ, ਤੇ ਮੈਂ ਇਹ ਸਜ਼ਾ ਤੋਂ ਮੁਕਤ ਹੋਣਾ ਚਾਹੁੰਦਾ। ਗੁਰੂ ਕਲਗੀਧਰ ਮਹਾਰਾਜ ਨੇ ਸ਼ਮੀਰ ਚੌਧਰੀ ਨੂੰ ਕਿਹਾ ਵੀ ਸ਼ਮੀਰ, ਕੁਝ ਹੋਰ ਮੰਗ ਲੈ, ਤੇਰਾ ਰਾਜ ਭਾਗ ਵਧਾ ਦਈਏ, ਤੇਰੀ ਉਮਰ ਲੰਬੇਰੀ ਕਰ ਦਈਏ, ਕੋਈ ਤੈਨੂੰ ਧਨ ਪਦਾਰਥ ਚਾਹੀਦਾ। ਸ਼ਮੀਰ ਚੌਧਰੀ ਨੇ ਆਖਿਆ, ਸਤਿਗੁਰੂ ਨਹੀਂ, ਜੇ ਕਿਰਪਾ ਕਰੋ, ਰਹਿਮਤ ਦੇ ਦਾਤੇ ਹੋ, ਦਇਆ ਕਰਨ ਵਾਲੇ ਹੋ, ਮੇਰਾ ਜੂਨਾਂ ਵਿੱਚੋਂ ਭਟਕਣਾ, ਜੰਮਣ ਮਰਨ ਕੱਟ ਕੇ ਚਰਨਾਂ ਵਿੱਚ ਥਾਂ ਬਖਸ਼ੋ। ਹਜੂਰ ਨੇ ਇੱਕ ਬਚਨ ਕਹਿ ਦਿੱਤਾ, ਕਹਿਣ ਲੱਗੇ, ਚੰਗਾ ਸ਼ਮੀਰ ਚੌਧਰੀ, ਤੂੰ ਭਾਵਨਾ ਨਾਲ ਇੱਥੇ ਗੁਰੂ ਕੀਆਂ ਸੰਗਤਾਂ ਦੀ ਸੇਵਾ ਕੀਤੀ ਹੈ, ਸੇਵਾ ਕਰ ਰਹੇ ਹੈ, ਗੁਰੂ ਨਾਨਕ ਸਾਹਿਬ ਕਿਰਪਾ ਕਰਨਗੇ, ਤੈਨੂੰ ਜੰਮਣ ਮਰਨ ਤੋਂ ਮੁਕਤ ਕਰ ਦੇਣਗੇ, ਤੂੰ ਜੂਨਾਂ ਵਿੱਚ ਨਹੀਂ ਭਟਕੇਂਗਾ। ਹਜੂਰ ਗੁਰੂ ਕਲਗੀਧਰ ਮਹਾਰਾਜ ਨੇ ਇਹ ਬਚਨ ਕਹਿ ਦਿੱਤਾ। ਸ਼ਮੀਰ ਚੌਧਰੀ ਖੁਸ਼ ਹੋ ਗਿਆ ਕਿ ਗੁਰੂ ਦਾ ਇਹੋ ਜਿਹਾ ਬਚਨ ਹੈ ਤੇ ਗੁਰੂ ਦਾ ਕੀਤਾ ਬਚਨ ਕਦੀ ਵਿਅਰਥ ਨਹੀਂ ਜਾਂਦਾ। ਘਰ ਗਿਆ, ਬੜਾ ਖੁਸ਼ ਹੈ। ਇਹ ਇਤਿਹਾਸ ਵਿੱਚ ਲਿਖਿਆ ਹੋਇਆ ਹੈ, ਜੇ ਕਿਸੇ ਪੜ੍ਹਨਾ ਹੋਵੇ ਤਵਾਰੀਖ ਗੁਰੂ ਖਾਲਸਾ ਪੜ੍ਹਿਓ, ਗਿਆਨੀ ਗਿਆਨ ਸਿੰਘ ਲਿਖਦੇ ਐ, ਕਹਿਣ ਲੱਗੇ ਰਾਤ ਨੂੰ ਘਰ ਜਾ ਕੇ ਸੁੱਤਾ ਤੇ ਸ਼ਮੀਰ ਚੌਧਰੀ ਨੂੰ ਇੱਕ ਸੁਪਨਾ ਸ਼ੁਰੂ ਹੋ ਗਿਆ ਸੁੱਤੇ ਪਏ ਨੂੰ।
ਤੇ ਸੁਪਨੇ ਵਿੱਚ ਕੀ ਹੁੰਦਾ ਹੈ ਕਿ ਮਰਦਾ ਹੈ, ਫਿਰ ਜਨਮ ਲੈਂਦਾ ਹੈ, ਫਿਰ ਮੌਤ ਹੁੰਦੀ ਹੈ, ਫਿਰ ਜਨਮ ਹੁੰਦਾ ਹੈ, ਕਦੀ ਪਸ਼ੂਆਂ ਦਾ, ਕਦੀ ਪੰਛੀ ਦਾ, ਕਦੀ ਪਾਣੀ ਵਿੱਚ ਰਹਿਣ ਵਾਲੇ ਜੀਵਾਂ ਦਾ, ਕਈ ਵਾਰ ਜੰਮਿਆ, ਕਈ ਵਾਰੀ ਮਰਿਆ। ਇੱਕ ਸੁਪਨਾ ਆ ਰਿਹਾ ਸੁੱਤੇ ਪਏ ਨੂੰ। ਕਹਿਣ ਲੱਗੇ ਸੁਪਨੇ ਅੰਦਰ ਜੰਮਦਾ ਮਰਦਾ ਹੈ, ਕਈ ਵਾਰੀ ਇਹ ਘਟਨਾ ਵਾਪਰ ਰਹੀ ਹੈ। ਆਖਰ ਨੇਤਰ ਖੁੱਲੇ, ਮੱਥੇ ਤੇ ਪਸੀਨਾ ਆ ਗਿਆ, ਬਹੁਤ ਘਬਰਾਇਆ ਹੋਇਆ ਤੇ ਅੰਮ੍ਰਿਤ ਵੇਲਾ ਵੀ ਹੋ ਗਿਆ ਸੀ। ਦੌੜ ਕੇ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਆ ਗਿਆ ਅੰਮ੍ਰਿਤ ਵੇਲੇ। ਜਦੋਂ ਫਿਰ ਆਇਆ ਤੇ ਹਜੂਰ ਪੁੱਛਦੇ ਆ, ਕਹਿਣ ਲੱਗੇ ਸ਼ਮੀਰ, ਕੱਲ ਸ਼ਾਮੀ ਆਇਆ ਸਾਂ, ਬੜਾ ਉਦਾਸ ਸੈਂ, ਖੁਸ਼ ਹੋ ਕੇ ਗਿਆ ਸੀ ਤੇ ਹੁਣ ਫਿਰ ਬੜਾ ਘਬਰਾਇਆ ਹੋਇਆ, ਕਾਰਨ ਕੀ ਹੈ? ਹੁਣ ਉਹਨੇ ਅੱਗੋਂ ਬਚਨ ਆਖੇ, ਕਹਿਣ ਲੱਗਿਆ ਪਾਤਸ਼ਾਹ, ਰਾਤੀ ਬੜਾ ਭਿਆਨਕ ਸੁਪਨਾ ਆਇਆ ਤੇ ਸਾਰਾ ਉਹ ਸੀਨ ਮੈਨੂੰ ਯਾਦ ਹੈ। ਮੈਂ ਮਰਦਾ, ਫਿਰ ਜਨਮ ਲੈਣਾ, ਫਿਰ ਮਰਨਾ, ਫਿਰ ਕਦੀ ਪਸ਼ੂ, ਕਦੀ ਪੰਛੀ, ਕਦੀ ਰੁੱਖ ਪੱਥਰ, ਕਈ ਜੂਨਾਂ ਵਿੱਚ ਜੰਮਿਆ ਮਰਿਆ। ਸਤਿਗੁਰੂ ਤਾਂ ਕਰਕੇ ਘਬਰਾ ਗਿਆ, ਬੜਾ ਭਿਆਨਕ ਮੰਜ਼ਰ ਵੇਖਿਆ। ਦਸਵੇਂ ਪਾਤਸ਼ਾਹ ਨੇ ਇੱਕ ਬਚਨ ਆਖਿਆ, ਬੜੇ ਧਿਆਨ ਨਾਲ ਸੁਣਿਓ। ਕਹਿਣ ਲੱਗੇ ਸ਼ਮੀਰ ਚੌਧਰੀ, ਗੁਰੂ ਹੈ ਨਾ ਜਿਹੜਾ ਗੁਰੂ, ਉਹ ਰੱਬੀ ਵਿਧਾਨ ਨਹੀਂ ਤੋੜਦਾ, ਕਿਰਪਾ ਵੀ ਕਰ ਦਿੰਦਾ, ਪਰ ਰੱਬੀ ਨਿਯਮ ਵੀ ਨਹੀਂ ਤੋੜਦਾ। ਜਿੰਨੀਆਂ ਜੂਨਾਂ ਤੂੰ ਸੁਪਨੇ ਵਿੱਚ ਵੇਖੀਆਂ ਨਾ, ਜਿੰਨੇ ਵਾਰੀ ਤੂੰ ਸੁਪਨੰਤਰ ਅਵਸਥਾ ਵਿੱਚ ਜੰਮਿਆ ਤੇ ਮਰਿਆ, ਇੰਨੇ ਜਨਮ ਤੂੰ ਪ੍ਰਤੱਖ ਭੋਗਨੇ ਸੀ। ਫਿਰ ਇਹ ਗੱਲ ਨੂੰ ਖਿਆਲ ਕਰਿਓ, ਜਿੰਨੀਆਂ ਜੂਨਾਂ ਵਿੱਚ ਤੂੰ ਜੰਮਿਆ ਮਰਿਆ ਨਾ ਸੁਪਨੰਤਰ ਅਵਸਥਾ ਅੰਦਰ, ਇੰਨੇ ਜਨਮ ਤੇ ਮੌਤ ਇਹ ਤੂੰ ਪ੍ਰਤੱਖ ਭੋਗਨੀਆਂ ਸਨ ਜੂਨਾਂ, ਪਰ ਤੂੰ ਗੁਰੂ ਦਰ ਦੀ ਸੇਵਾ ਕੀਤੀ, ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ, ਇੰਨੇ ਜਨਮ ਤੇ ਜੂਨਾਂ ਤੇਰੀਆਂ ਗੁਰੂ ਪਰਮਾਤਮਾ ਨੇ ਉਹ ਸੁਪਨੰਤਰ ਅਵਸਥਾ ਵਿੱਚ ਹੀ ਕੱਟ ਦਿੱਤੀਆਂ, ਹੁਣ ਤੂੰ ਮੁਕਤ ਹੋ ਜਾਏਗਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇਹ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸ਼ਮੀਰ ਚੌਧਰੀ ਤੇ ਕਿਰਪਾ ਵਰਤਾਈ। ਮੈਂ ਤਾਂ ਬੇਨਤੀ ਤੁਹਾਨੂੰ ਕਹਿ ਰਿਹਾ, ਗੁਰੂ ਜਦੋਂ ਕਿਰਪਾ ਕਰ ਦਿੰਦਾ ਹੈ ਤੇ ਗੁਰੂ ਦੀ ਕਿਰਪਾ ਕੀ ਵਰਤਦੀ ਹੈ? ਗੁਰੂ ਦੀ ਕਿਰਪਾ ਜਦੋਂ ਵਰਤ ਜਾਏ ਫਿਰ ਪੰਚ ਪਰਵਾਨ ਪੰਚ ਪ੍ਰਧਾਨ, ਪੰਚੇ ਪਾਵੇ ਦਰਗਹਿ ਮਾਨ, ਪੰਚੇ ਸੋਹੇ ਦਰ ਰਾਜਾਨ, ਪੰਚਾਂ ਕਾ ਗੁਰ ਏਕ ਧਿਆਨ। ਇਹਦੇ ਅਰਥ ਨੇ ਪੰਚ ਪ੍ਰਵਾਨ। ਪੰਚ ਦਾ ਅਰਥ ਹੁੰਦੇ ਗੁਰਮੁਖ ਜਨ, ਭਗਤੀ ਕਰਨ ਵਾਲੇ, ਬੰਦਗੀ ਕਰਨ ਵਾਲੇ। ਇਹ ਅਰਥ ਨਾ ਭੁੱਲਿਓ। ਪੰਚ ਜਨ ਗੁਰੂ ਦਰ ਪ੍ਰਵਾਨ ਹੋ ਜਾਂਦੇ ਨੇ, ਪੰਚ ਰੱਬ ਦੇ ਘਰ ਪ੍ਰਧਾਨ ਨੇ। ਫਿਰ ਬੇਨਤੀ ਕਰਾਂ, ਅਸੀਂ ਤੇ ਦੁਨੀਆ ਦੇ ਤਖਤੇ ਤੇ ਪ੍ਰਧਾਨਗੀ ਦੇ ਖਾਤਰ ਝਗੜੇ ਕਰਦੇ ਆ ਨਾ, ਅਕਸਰ ਹੀ ਸੰਸਾਰ ਲੜਦਾ ਹੈ ਚੌਧਰ ਲਈ, ਪ੍ਰਧਾਨਗੀ ਦੇ ਲਈ। ਗੁਰੂ ਜੀ ਕਹਿਣ ਲੱਗੇ, ਭਲਿਆ ਜੇ ਤੂੰ ਭਜਨ ਬੰਦਗੀ ਕਰੇ ਨਾ, ਤੂੰ ਰੱਬ ਦੇ ਘਰ ਪ੍ਰਧਾਨ ਬਣ ਜਾਏਗਾ। ਪੰਚ ਪ੍ਰਵਾਨ ਪੰਚ ਪ੍ਰਧਾਨ, ਪੰਚੇ ਪਾਵੇ ਦਰਗਹਿ ਮਾਨ। ਪੰਚ ਜਨ ਗੁਰੂ ਪਰਮਾਤਮਾ ਦੇ ਦਰ ਮਾਨ ਪਾਉਂਦੇ ਨੇ। ਪੰਚੇ ਸੋਹੇ ਦਰ ਰਾਜਾਨ, ਪੰਚਾਂ ਕਾ ਗੁਰ ਏਕ ਧਿਆਨ। ਕਿਉਂਕਿ ਉਹਨਾਂ ਦਾ ਧਿਆਨ ਹੈ ਜਿਹੜਾ ਉਹ ਇੱਕ ਪਰਮਾਤਮਾ ਦੇ ਚਰਨਾਂ ਵਿੱਚ ਜੁੜਿਆ ਹੋਇਆ ਹੈ। ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਨੇ ਸ਼ਮੀਰ ਚੌਧਰੀ ਤੇ ਕਿਰਪਾ ਵਰਤਾ ਕੇ ਜੰਮਨ ਮਰਨ ਮੁਕਤ ਕਰਕੇ ਮਾਨੋ ਅਜਿਹੀ ਰਹਿਮਤ ਵਰਤਾ ਦਿੱਤੀ, ਜਿਹਨੂੰ ਆਪਾਂ ਪੜ੍ਹਦੇ ਹਾਂ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਮੁਖ ਉਜਲਾ ਕਰ ਦਿੱਤਾ।